ਡਾਕਟਰ ਦੀ ਪੜ੍ਹਾਈ ਕਰਦੀ ਕਰਦੀ ਪੰਜਾਬੀ ਇੰਡਸਟਰੀ ਦੀ ਫੇਮਸ ਗਾਇਕਾ ਬਣ ਗਈ ਸੀ ਇਹ ਕੁੜੀ। ਅੱਜ ਦੇ ਟਾਈਮ 'ਚ 3 ਮਿਲੀਅਨ ਜਾਇਦਾਦ ਦੀ ਹੈ ਇਹ ਮਾਲਕਣ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਉਸ ਮੁਟਿਆਰ ਦੀ ਜੋ ਕਿ ਅੱਜ ਦੇ ਟਾਈਮ ਦੇ ਵਿੱਚ ਹਰ ਕਿਸੇ ਦੀ ਦਿਲ ਦੀ ਧੜਕਣ ਹੈ। ਹਰ ਕਿਸੇ ਦੇ ਵੱਲੋਂ ਇਹਨਾਂ ਦੀ ਸਾਦਗੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਹੈ ਤੇ ਹਰ ਕੋਈ ਇਹਨਾਂ ਨੂੰ ਪਿਆਰ ਦੇ ਨਾਲ ਨਿੰਮੋ ਕਹਿੰਦਾ ਹੈ। ਸੋ ਗੱਲ ਕਰ ਰਹੀ ਹਾਂ ਮੈਂ ਨਿਮਰਤ ਖਹਿਰਾ ਦੀ, ਜੋ ਕਿ ਇੱਕ ਟਾਈਮ ਦੇ ਵਿੱਚ ਪੰਜਾਬੀ ਇੰਡਸਟਰੀ 'ਚ ਨਹੀਂ ਸੀ ਆਉਣਾ ਚਾਹੁੰਦੇ। ਉਹਨਾਂ ਦਾ ਸੁਪਨਾ ਸੀ ਡਾਕਟਰ ਬਣਨਾ, ਇਸ ਕਰਕੇ ਉਹ ਮੈਡੀਕਲ ਦੀ ਪੜ੍ਹਾਈ ਪੜ੍ਹ ਰਹੇ ਸੀ। ਪਰ ਅਚਾਨਕ ਅਜਿਹਾ ਕੀ ਹੋਇਆ ਕਿ ਇਹਨਾਂ ਮੋਹਤਰਮਾ ਨੂੰ ਡਾਕਟਰੀ ਦੀ ਪੜ੍ਹਾਈ ਛੱਡ ਕੇ ਪੰਜਾਬੀ ਇੰਡਸਟਰੀ ਦੇ ਵਿੱਚ ਆਉਣਾ ਪਿਆ। ਨਿਮਰਤ ਖਹਿਰਾ ਨੇ ਮਾਣਮੱਤੀ ਬਣ ਕੇ ਸਭ ਦਾ ਦਿਲ ਜਿੱਤਿਆ ਤੇ ਇਸ ਤੋਂ ਬਾਅਦ ਹੁਣ ਉਹ ਮਹਾਰਾਣੀ ਜਿੰਦਾ ਕੌਰ ਬਣ ਕੇ ਵੱਡੇ ਪਰਦੇ ਦੇ ਉੱਤੇ ਧੱਕ ਪਾਵੇਗੀ। ਹੁਣ ਤੱਕ ਤਾਂ ਤੁਸੀਂ ਸਮਝ ਗਏ ਹੋਵੋਗੇ ਕਿ ਅਸੀਂ ਨਿਮਰਤ ਖਹਿਰਾ ਦੀ ਗੱਲ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਨਿਮਰਤ ਖਹਿਰਾ ਜੋ ਆ ਪੰਜਾਬੀ ਇੰਡਸਟਰੀ ਦਾ ਇੱਕ ਪਹਿਚਾਣਿਆ ਹੋਇਆ ਚਿਹਰਾ ਹੈ, ਜਿਨ੍ਹਾਂ ਨੂੰ ਫੈਨਸ ਦੇ ਵੱਲੋਂ ਜੋ ਆ ਇੱਕ ਪਿਆਰ ਦੇ ਨਾਲ ਨਾਮ ਦਿੱਤਾ ਗਿਆ ਹੈ ਨਿੰਮੋ। ਤੇ ਗਾਇਕਾ ਜੋ ਆ ਅੱਜ ਦੇ ਟਾਈਮ 'ਚ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈ। ਨਿਮਰਤ ਖਹਿਰਾ ਦੀ ਗਿਣਤੀ ਅੱਜ ਪੰਜਾਬੀ ਇੰਡਸਟਰੀ ਦੀਆਂ ਟੌਪ ਦੀਆਂ ਮਹਿਲਾ ਕਲਾਕਾਰਾਂ ਦੇ ਵਿੱਚ ਹੁੰਦੀ ਹੈ। ਪਰ ਕੀ ਤੁਸੀਂ ਜਾਣਦੇ ਹੋ, ਨਿਮਰਤ ਖਹਿਰਾ ਇੱਕ ਸਫਲ ਗਾਇਕਾ ਵਜੋਂ ਉੱਭਰਨਾ ਨਹੀਂ ਸੀ ਚਾਹੁੰਦੀ। ਨਿਮਰਤ ਅੱਜ ਇਸ ਮੁਕਾਮ ਤੇ ਆ, ਉੱਥੋਂ ਤੱਕ ਪਹੁੰਚਣ ਲਈ ਉਹਨਾਂ ਨੇ ਬਹੁਤ ਸਾਰਾ ਸਟਰਗਲ ਕੀਤਾ ਹੈ। ਨਿਮਰਤ ਖਹਿਰਾ ਦਾ ਅਸਲੀ ਨਾਮ ਨਿਮਰਤਪਾਲ ਕੌਰ ਖਹਿਰਾ ਹੈ ਤੇ ਉਹਨਾਂ ਦਾ ਜਨਮ 8 ਅਗਸਤ 1992 ਨੂੰ ਗੁਰਦਾਸਪੁਰ ਵਿੱਚ ਹੋਇਆ ਸੀ। ਉਸ ਨੂੰ ਬਚਪਨ ਤੋਂ ਹੀ ਗਾਇਕੀ ਦਾ ਕਾਫੀ ਸ਼ੌਂਕ ਸੀ। ਦੱਸ ਦਈਏ ਕਿ ਨਿਮਰਤ ਖਹਿਰਾ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਹੈ। 2012 ਚ ਉਹਨਾਂ ਨੇ ਇੱਕ ਟੀਵੀ ਦੇ ਉੱਤੇ ਦਸਤਕ ਦਿੱਤੀ ਸੀ। ਇੱਕ ਰਿਐਲਿਟੀ ਸ਼ੋਅ ਆਇਆ ਸੀ ਵੌਇਸ ਆਫ ਪੰਜਾਬ। ਇਸੇ ਸਾਲ 2012 ਦੇ ਵਿੱਚ ਨਿਮਰਤ ਖਹਿਰਾ ਨੇ ਵੌਇਸ ਆਫ ਪੰਜਾਬ ਦੇ ਵਿੱਚ ਆਡੀਸ਼ਨ ਦਿੱਤਾ। ਆਡੀਸ਼ਨ ਦੇ ਕੇ ਉਹ ਇਸ ਸੀਜ਼ਨ ਦੀ ਜੇਤੂ ਵੀ ਰਹੀ ਸੀ। ਪਰ ਇੱਥੇ ਤਾਂ ਨਿਮਰਤ ਖਹਿਰਾ ਦੇ ਸੰਘਰਸ਼ ਦੀ ਸ਼ੁਰੂਆਤ ਹੋਈ ਸੀ। ਆਪਣੀ ਗਾਇਕੀ ਦੇ ਸਫ਼ਰ ਬਾਰੇ ਗੱਲਬਾਤ ਕਰਦੇ ਨਿਮਰਤ ਕਹਿੰਦੀ ਹੈ ਕਿ 2012 ਚ ਗਾਇਕੀ ਰਿਐਲਿਟੀ ਸ਼ੋਅ ਜਿੱਤਣ ਦੇ ਬਾਵਜੂਦ ਉਸ ਨੂੰ 2 ਸਾਲ ਤੱਕ ਕੰਮ ਨਹੀਂ ਮਿਲਿਆ ਸੀ, ਕਿਉਂਕਿ ਉਹ ਚੰਗੇ ਪ੍ਰੋਜੈਕਟਸ ਦੇ ਨਾਲ ਜੁੜਨਾ ਚਾਹੁੰਦੀ ਸੀ। ਇਸ ਕਰਕੇ ਉਸਨੇ ਗਾਇਕੀ ਦੀ ਦੁਨੀਆ ਦੇ ਵਿੱਚ ਕਦਮ ਰੱਖਣ ਦੀ ਕਾਹਲੀ ਨਹੀਂ ਕੀਤੀ। ਨਿਮਰਤ ਖਹਿਰਾ ਨੇ ਪਹਿਲਾ ਗਾਣਾ 2014 ਚ ਰਿਲੀਜ਼ ਕੀਤਾ। ਨਿਮਰਤ ਕਹਿੰਦੀ ਹੈ ਕਿ ਉਸ ਦਾ ਗਾਇਕ ਬਣਨ ਦਾ ਸਫ਼ਰ ਆਸਾਨ ਨਹੀਂ ਸੀ। ਉਸ ਨੂੰ ਬਹੁਤ ਸਾਰੇ ਉਤਾਰ ਚੜ੍ਹਾਅ ਦਾ ਸਾਹਮਣਾ ਕਰਨਾ ਪਿਆ ਸੀ, ਪਰ ਉਸ ਨੂੰ ਹਮੇਸ਼ਾ ਪਤਾ ਸੀ ਕਿ ਉਸਨੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ। ਇਸ ਦੇ ਨਾਲ ਹੀ ਨਿਮਰਤ ਕਹਿੰਦੀ ਹੈ ਕਿ ਉਸ ਨੂੰ ਹਮੇਸ਼ਾ ਹੀ ਪਰਮਾਤਮਾ 'ਚ ਪੂਰਾ ਵਿਸ਼ਵਾਸ ਸੀ। ਉਸ ਦੇ ਨਾਲ ਮਾਪਿਆਂ ਤੇ ਟੀਮ ਦਾ ਬਹੁਤ ਵੱਡਾ ਸਪੋਰਟ ਉਸ ਨੂੰ ਰਿਹਾ। ਇਸ ਕਰਕੇ ਅੱਜ ਉਹ ਜਿਹੜੇ ਮੁਕਾਮ ਤੇ ਹੈ, ਉਹ ਉਹਨਾਂ ਦੇ ਕਰਕੇ ਹੀ ਹੈ। ਨਿਮਰਤ ਖਹਿਰਾ ਪੰਜਾਬੀ ਇੰਡਸਟਰੀ ਦੇ ਕਾਮਯਾਬ ਕਲਾਕਾਰਾਂ ਦੇ ਵਿੱਚੋਂ ਇੱਕ ਹੈ ਤੇ ਇਕਲੌਤੀ ਪੰਜਾਬੀ ਗਾਇਕਾ ਜੋ ਬਿਲਬੋਰਡ ਉੱਤੇ ਇੱਕ ਮਹੀਨੇ 'ਚ ਲਗਾਤਾਰ ਦੋ ਵਾਰ ਫੀਚਰ ਹੋਈ ਹੈ। ਉਸ ਦੇ ਗਾਣਿਆਂ ਨੂੰ ਹਮੇਸ਼ਾ ਪਸੰਦ ਕੀਤਾ ਜਾਂਦਾ ਹੈ ਤੇ ਦੱਸ ਦਈਏ ਕਿ ਨਿਮਰਤ ਖਹਿਰਾ ਕਰੋੜਾਂ ਦੀ ਜਾਇਦਾਦ ਦੀ ਮਾਲਕਣ ਹੈ। ਇੰਟਰਨੈਟ ਤੋਂ ਮਿਲੀ ਜਾਣਕਾਰੀ ਮੁਤਾਬਕ ਨਿੰਮੋ ਜੋ ਹੈ 3 ਮਿਲੀਅਨ ਡਾਲਰ ਯਾਨੀ ਕਿ 25 ਕਰੋੜ ਰੁਪਏ ਦੀ ਮਾਲਕਣ ਹੈ। ਦੱਸ ਦਈਏ ਕਿ ਨਿਮਰਤ ਖਹਿਰਾ ਦੇ ਪਿਤਾ ਜੰਗਲਾਤ ਵਿਭਾਗ 'ਚ ਅਫਸਰ ਹਨ, ਜਦਕਿ ਉਹਨਾਂ ਦੀ ਮਾਂ ਸਰਕਾਰੀ ਟੀਚਰ ਹੈ। ਨਿਮਰਤ ਦੇ ਘਰ 'ਚ ਹਮੇਸ਼ਾ ਹੀ ਪੜ੍ਹਾਈ ਲਿਖਾਈ ਦਾ ਮਾਹੌਲ ਸੀ, ਇਸ ਕਰਕੇ ਉਸਨੇ ਬਾਇਓਟੈਕਨੋਲੋਜੀ ਦੀ ਪੜ੍ਹਾਈ ਕੀਤੀ। ਦੱਸ ਦਈਏ ਕਿ ਬਾਇਓਟੈਕਨੋਲੋਜੀ ਵੀ ਡਾਕਟਰ ਦੀ ਪੜ੍ਹਾਈ 'ਚ ਹੀ ਆਉਂਦੀ ਹੈ, ਪਰ ਗਾਇਕਾ ਦੀ ਦਿਲਚਸਪੀ ਗਾਇਕੀ ਦੇ ਵਿੱਚ ਸੀ, ਇਸ ਕਰਕੇ ਉਹਨਾਂ ਨੇ ਗਾਇਕੀ ਦੇ ਵਿੱਚ ਕਦਮ ਰੱਖਿਆ ਤੇ ਅੱਜ ਹਰ ਕੋਈ ਨਿਮਰਤ ਦੀ ਸਾਦਗੀ ਕਰਕੇ, ਉਹਨਾਂ ਦੇ ਗੀਤਾਂ ਕਰਕੇ, ਆਵਾਜ਼ ਕਰਕੇ ਉਹਨਾਂ ਨੂੰ ਪਿਆਰ ਕਰਦਾ ਹੈ।